ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ ਇੱਕ ਵਾਰ ਫੇਰ YouTube channel Political Science with Brijesh Kumar. ਅਹ ਵਿਦਿਆਰਥੀਓ, ਕਈ ਵਾਰ ਸਾਨੂੰ ਪੋਲੀਟੀਕਲ ਸਾਇੰਸ ਵਿੱਚ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਨੂੰ ਬੜੀਆਂ ਮੁਸ਼ਕਲ ਲੱਗਦੀਆਂ, ਸਾਨੂੰ ਕ੍ਰੈਮ ਕਰਨੀਆਂ ਪੈਂਦੀਆਂ। ਉਹਨਾਂ ਵਿੱਚੋਂ ਇੱਕ ਚੀਜ਼ ਹੈਗੀ ਆ ਡੇਵਿਡ ਈਸਟਨ ਦਾ ਨਿਵੇਸ਼ ਨਿਕਾਸ model, most important topic for the examination point of view, unit first. ਤੋ ਇਹ ਮਾਡਲ ਜਿਹੜਾ ਹੈਗਾ, ਉਹਨੂੰ ਆਪਾਂ ਕਿੱਦਾਂ ਯਾਦ ਕਰ ਸਕਦੇ ਹਾਂ? ਉਹਦੇ ਵਾਸਤੇ ਤੁਹਾਨੂੰ ਬੜਾ ਸਹੀ ਆ ਫਾਰਮੂਲਾ ਮੈਂ ਦੇਣ ਲੱਗਾ। ਇਹਨੂੰ ਕਿਸੇ ਇਦਾਂ ਦੀ ਚੀਜ਼ ਨਾਲ ਰਿਲੇਟ ਕਰਨ ਲੱਗਾ ਜਿਹਦੇ ਨਾਲ ਤੁਹਾਨੂੰ ਇਹ ਮਾਡਲ ਬੜੇ ਆਸਾਨੀ ਨਾਲ ਯਾਦ ਹੋ ਜਾਏਗਾ। ਸੋ ਉਹ ਚੀਜ਼ ਅੱਜ ਕੱਲ ਮੌਸਮ ਦੇ ਵਿੱਚ ਬੜੀ ਸਾਨੂੰ ਆਮ ਦਿਖਾਈ ਦਿੰਦੀ ਆ। ਤੁਸੀਂ ਹੱਸਦੇ ਹੋਵੋਗੇ ਜਾਂ ਹੱਸੋਗੇ ਇਸ ਚੀਜ਼ ਦੇ ਉੱਪਰ ਕਿ ਉਹ ਚੀਜ਼ ਕਿਹੜੀ ਆ। ਤੋ ਉਹ ਚੀਜ਼ ਹੈਗੀ ਆ ਗੰਨੇ ਦੇ ਰਸ ਵਾਲਾ ਵੇਲਣਾ। ਹਾਂਜੀ, ਗੰਨੇ ਦੇ ਰਸ ਵਾਲਾ ਵੇਲਣਾ ਡੇਵਿਡ ਈਸਟਨ ਦਾ ਮਾਡਲ ਸਾਨੂੰ ਯਾਦ ਕਰਾ ਸਕਦਾ। ਕਿੱਦਾਂ ਯਾਦ ਕਰਾ ਸਕਦਾ, ਆਓ ਦੇਖਦੇ ਹਾਂ। ਇੱਕ ਮਿੰਟ ਤੁਸੀਂ ਆਪਣੇ ਦਿਮਾਗ ਦੇ ਵਿੱਚ ਉਹ ਗੰਨੇ ਦੇ ਰਸ ਵਾਲਾ ਵੇਲਣਾ ਜਿਹੜਾ ਲੈ ਕੇ ਆਓ ਔਰ ਯਾਦ ਕਰੋ ਕਿ ਭਾਈ ਜਿਹੜਾ ਹੈਗਾ ਗੰਨੇ ਦਾ ਰਸ ਕਿੱਦਾਂ ਕੱਢਦਾ। ਤੋ ਸਭ ਤੋਂ ਪਹਿਲਾਂ ਕੀ ਕਰਦਾ ਉਹ? ਇੱਕ ਗੰਨਾ ਲੈਂਦਾ, ਗੰਨਾ ਲੈ ਕੇ ਉਹਨੂੰ ਜਿਹੜਾ ਹੈਗਾ ਵੇਲਣੇ ਦੇ ਵਿੱਚ ਪਾਉਂਦਾ, ਪਰ ਵੇਲਣੇ 'ਚ ਪਾਉਣ ਲਈ ਥੋੜਾ ਜਿਹਾ ਉਹਨੂੰ ਜਿਹੜਾ ਹੈਗਾ ਪੁਸ਼ ਕਰਨਾ ਪੈਂਦਾ। ਤੋ ਜਿਹੜਾ ਗੰਨਾ ਗੰਨਾ ਹੈਗਾ ਉਹ ਕੀ ਹੈਗਾ? ਇਨਪੁਟ ਡਿਮਾਂਡ ਹੈਗੀ ਆ। ਔਰ ਜਿਹੜਾ ਉਹ ਪੁਸ਼ ਕਰ ਰਿਹਾ ਉਹ ਕੀ ਆ? ਇਨਪੁਟ ਸਪੋਰਟ ਹੈਗੀ ਆ। ਉਹਨੇ ਗੰਨਾ ਲਿਆ, ਥੋੜੀ ਸਪੋਰਟ ਦਿੱਤੀ, ਗੰਨਾ ਜਿਹੜਾ ਵੇਲਣੇ 'ਚ ਗਿਆ। ਵੇਲਣੇ ਵਿੱਚ ਕੀ ਹੋ ਰਿਹਾ? ਕਨਵਰਜਨ ਪ੍ਰੋਸੈਸ, ਬਦਲਾਅ ਪ੍ਰਕਿਰਿਆ ਹੋ ਰਹੀ ਆ। ਗੰਨੇ ਦਾ ਕੀ ਆ? ਰਸ ਬਾਹਰ ਆਉਣ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਗਈ ਆ। ਤੋ ਗੰਨੇ ਦੇ ਰਸ ਵਿੱਚ ਜਿਹੜਾ ਜਿਹੜਾ ਬਾਹਰ ਆ ਗਿਆ ਹੈਗਾ ਉਹ ਕੀ ਆ? ਉਹ ਹੈਗਾ ਜੀ ਆਊਟਪੁੱਟ, ਨਿਕਾਸ। ਤੋ ਆਊਟਪੁੱਟ ਕੀ ਆ? ਗੰਨੇ ਦਾ ਰਸ। ਪਰ ਕਈ ਵਾਰੀ ਕੀ ਹੁੰਦਾ ਕਿ ਜਦੋਂ ਇੱਕ ਵਾਰੀ ਗੰਨਾ ਪਾ ਲਿਆ, ਪੁਸ਼ ਕਰਤਾ, ਕਨਵਰਜਨ ਪ੍ਰੋਸੈਸ ਚ ਆ ਗਿਆ, ਗੰਨੇ ਦਾ ਰਸ ਬਾਹਰ ਆ ਗਿਆ, ਨਿਕਾਸ, ਉਹ ਗੰਨੇ ਦਾ ਰਸ ਪੂਰਾ ਨਹੀਂ ਨਿਕਲਿਆ ਹੁੰਦਾ। ਉਹ ਦੁਬਾਰਾ ਜਿਹੜਾ ਹੈਗਾ, ਜਿਹੜਾ ਰੇਹੜੀ ਵਾਲਾ ਭਾਈ ਆ ਜਾਂ ਵੇਲਣੇ ਵਾਲਾ ਭਾਈ ਆ, ਦੁਬਾਰਾ ਉਸ ਗੰਨੇ ਨੂੰ ਪਾਉਂਦਾ ਤਾਂ ਕਿ ਜਿਹੜਾ ਹੈਗਾ ਰਸ ਹੋਰ ਨਿਕਲ ਸਕੇ। ਉਹ ਕੀ ਬਣ ਗਿਆ ਜੀ ਸਾਡੇ ਕੋਲ? Feedback loop. Feedback loop ਜਿਹੜਾ ਹੈਗਾ ਬਣ ਗਿਆ ਹੈਗਾ। ਔਰ ਫੀਡਬੈਕ ਲੂਪ ਦੇ ਨਾਲ ਕੀ ਹੈ? ਗੰਨੇ ਨੂੰ ਦੁਬਾਰਾ ਪਾਇਆ ਜਾਂਦਾ ਔਰ ਫਿਰ ਉਹਦਾ ਰਸ ਨਿਕਲਦਾ। ਸੋ ਪਿਆਰੇ ਵਿਦਿਆਰਥੀਓ, ਇਸ ਚੀਜ਼ ਨੂੰ ਤੁਸੀਂ ਦਿਮਾਗ ਦੇ ਵਿੱਚ ਰੱਖਣਾ ਔਰ ਪੇਪਰ ਦੇ ਵਿੱਚ ਤੁਹਾਨੂੰ ਕਦੀ ਵੀ ਇਹ ਚੀਜ਼ ਭੁੱਲੇਗੀ ਨਹੀਂ, input demand, input support, output ਔਰ ਫੀਡਬੈਕ ਲੂਪ। ਸੋ ਕੋਸ਼ਿਸ਼ ਕਰੋ ਪੋਲੀਟੀਕਲ ਸਾਇੰਸ ਨੂੰ ਸਮਝਣ ਦੀ, ਨਾ ਕਿ ਘੋਟਾ ਮਾਰਨ ਦੀ। ਇਹਨੂੰ ਇਦਾਂ ਦੀ ਚੀਜ਼ਾਂ ਨਾਲ ਰਿਲੇਟ ਕਰੋ ਕਿ ਤੁਹਾਨੂੰ ਇਦਾਂ ਦਾ ਮਾਡਲ ਕਦੀ ਵੀ ਨਾ ਭੁੱਲੇ। ਜ਼ਿਆਦਾ ਤੋਂ ਜ਼ਿਆਦਾ ਨੰਬਰ ਲੈਣ ਦਾ ਤਰੀਕਾ ਇਹੀ ਆ ਕਿ ਇਹਨੂੰ ਸਮਝੋ, ਕਦੀ ਘੋਟਾ ਨਾ ਮਾਰੋ ਔਰ ਇਦਾਂ ਦੇ ਮਾਡਲ ਨੂੰ ਇਦਾਂ ਦੀ ਚੀਜ਼ ਨਾਲ ਰਿਲੇਟ ਕਰੋ। ਜਦੋਂ ਵੀ ਤੁਸੀਂ ਗੰਨੇ ਦਾ ਰਸ ਵਾਲਾ ਵੇਲਣਾ ਦੇਖੋ, ਤੁਹਾਨੂੰ ਇੱਕੋ ਹੀ ਬੰਦਾ ਯਾਦ ਆਉਣਾ ਚਾਹੀਦਾ, ਡੇਵਿਡ ਈਸਟਨ। ਡੇਵਿਡ ਈਸਟਨ ਦਾ ਮਾਡਲ, ਮਾਡਲ ਦਾ ਨਾਮ ਕੀ ਹੈ ਜੀ? ਨਿਵੇਸ਼ ਨਿਕਾਸ ਮਾਡਲ। Thank you.